ਇਹ ਜੀ ਆਪਣੇ ਮੰਦਿਰ ਦੇ ਅੱਜ ਨਿਮਾਣੀ ਕਾਸਤੀ ਹੈਗੀ ਹੈ ਜੀ। ਇਹ ਮੁਸਲਮਾਨਾਂ ਨੇ ਰਾਤੀ ਕਿਸੇ ਨੇ ਬੋਰੀਆਂ ਮੀਟ ਦੀਆਂ ਭਰ ਕੇ, ਜਿਹੜੇ ਕੱਟੇ ਵੱਢੇ ਪੀਸ ਨਾੜਾਂ ਸਮੇਤ ਬੋਰੇ ਭਰ ਕੇ ਇੱਥੇ ਰੱਖ ਗਏ ਹੈ। ਬੇਅਦਬੀ ਕਰ ਗਏ। ਲੋਕਾਂ ਨੇ ਸਵੇਰੇ ਇੱਥੇ ਗੇਟ ਦੇ ਬਾਹਰੋਂ ਲੰਘਣਾ ਹੁੰਦਾ ਹੈ। ਇਹ ਜੈ ਸ਼ਕਤੀ ਮੰਦਿਰ ਜੀ, ਇਹ ਨਿਊ ਸ਼ਕਤੀ ਨਗਰ 16 ਨੰਬਰ ਗਲੀ ਤੇ ਇਹ ਬੇਅਦਬੀ ਕੀਤੀ ਗਈ ਹੈ ਜੀ। ਹਿੰਦੂਆਂ ਦਾ ਅਪਮਾਨ ਕੀਤਾ ਗਿਆ ਵੇ। ਹਾਂਜੀ, ਕੰਪਲੇਨ ਪਾਤੀ ਜੀ ਚੌਂਕੀ ਨੂੰ।
ਸਵੇਰੇ ਸਾਨੂੰ 8 ਵਜੇ ਦੇ ਕਰੀਬ ਭਾਈ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਮੰਦਿਰ ਦਾ ਗੇਟ, ਨਿਊ ਸ਼ਕਤੀ ਨਗਰ ਦੇ ਵਿੱਚ ਮੰਦਿਰ ਦਾ ਗੇਟ ਬਣਿਆ, ਉਹਦੇ ਨਾਲ ਕੋਈ ਜਿੱਦਾਂ ਮਤਲਬ ਬੱਕਰਾ ਵਗੈਰਾ ਕੱਟਿਆ ਜਾਂ ਹੋਰ ਕੋਈ ਜੀਵ ਜੰਤੂ ਕੁਛ ਕਿਸੇ ਦੀ ਵੀ ਨਾੜਾਂ ਹੋ ਸਕਦੀਆਂ, ਉਹ ਨਾੜਾਂ ਦੀ ਬੋਰੀ ਭਰ ਕੇ ਔਰ ਗੰਦ ਸਮੇਤ ਮੰਦਿਰ ਦੇ ਗੇਟ ਨਾਲ ਰੱਖੀ ਗਈ ਹੈ ਜੀ। ਉਹਦੇ ਕਰਕੇ ਹੁਣ ਆਪਾਂ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਸੀ, ਇੰਚਾਰਜ ਸਾਹਿਬ ਦੀ ਹੁਣ ਟੀਮ ਆਈ ਆ, ਮੁਲਾਜ਼ਮ ਆਏ ਆ ਜੀ, ਹੁਣ ਆ ਕੇ ਮੌਕੇ ਉੱਤੇ ਚੈੱਕ ਕਰ ਰਹੇ ਜੀ ਕੈਮਰੇ ਵਗੈਰਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਜਿਹੜੇ ਬੰਦੇ ਨੇ ਰੱਖੀ ਆ ਜੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਜਿਹੜਾ ਕੋਈ ਸ਼ਰਾਰਤ ਕਰਦਾ ਆ। ਅਸੀਂ ਤਾਂ ਇਹੀ ਮੰਗ ਰੱਖਦੇ ਹਾਂ ਜੀ।
ਮਾਮਲਾ ਜੀ ਇੱਥੇ ਜੈ ਸ਼ਕਤੀ ਨਗਰ, ਸੌਰੀ, ਜੈ ਸ਼ਕਤੀ ਮੰਦਿਰ ਹੈਗਾ ਜੀ ਨਿਊ ਸ਼ਕਤੀ ਨਗਰ ਦੇ ਵਿੱਚ 16 ਨੰਬਰ ਗਲੀ ਦੇ ਵਿੱਚ। ਉਹਦੇ ਬਾਹਰ ਕੋਈ ਜਿੱਦਾਂ ਕਿਸੇ ਜਾਨਵਰ ਦੇ ਵੇਸਟੇਜ ਵਗੈਰਾ ਹੈਗੀ ਸੀ ਜੀ ਮਿਲੀ, ਉਹਦੀ ਕੰਪਲੇਂਟ ਹੋਈ ਸੀ, ਉਹ ਵੈਰੀਫਾਈ ਕਰਨ ਵਾਸਤੇ ਆਏ ਸੀਗੇ ਜੀ। ਫਿਲਹਾਲ ਤਾਂ ਉਹ ਕੁਝ ਨੇੜੇ ਦਿਖਾਈ ਨਹੀਂ ਦੇ ਰਿਹਾ ਕੁਛ। ਹੋ ਸਕਦਾ ਜੀ ਕੋਈ ਜਿੱਦਾਂ ਵੇਸਟੇਜ ਵਗੈਰਾ ਜਿਹੜੀ ਇਕੱਠੇ ਕਰਦੇ ਆ, ਕੱਲ੍ਹ ਇੱਕ ਤਿਉਹਾਰ ਲੰਘ ਕੇ ਗਿਆ ਅਤੇ ਹੋ ਸਕਦਾ ਕਿਸੇ ਵੇਸਟੇਜ ਵਾਲੇ ਕਿਸੇ ਟੈਂਪੂ ਵਗੈਰਾ ਵਿੱਚੋਂ ਨਾ ਕੁਛ ਇਸ ਟਾਈਪ ਦੇ ਲਿਫਾਫੇ ਡਿੱਗ ਪਏ ਹੋਣ ਅਤੇ ਉਹ ਤਾਂ ਕਰਕੇ ਜੀ ਉਹ ਸਾਰਾ CCTV footage ਵਗੈਰਾ ਉਹ ਦੇਖ ਰਹੇ ਆ। ਹਾਲੇ ਫਿਲਹਾਲ ਤਾਂ ਕਹਿਣਾ ਕੁਛ ਵਾਜਬ ਨਹੀਂ ਹੈ ਕਿਉਂਕਿ ਸਾਰੀ ਫੁਟੇਜ ਵਗੈਰਾ ਏਰੀਏ ਦੀ ਚੈੱਕ ਕਰ ਰਹੇ ਹਾਂ ਜੀ। ਜੋ ਕੁਛ ਇੱਦਾਂ ਦੇ ਕੁਛ ਸਾਹਮਣੇ ਆਉਂਦਾ ਆ ਤਾਂ ਬਿਲਕੁਲ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਮਾਨਯੋਗ ਅਫਸਰਾਂ ਦੀ ਨੌਲੇਜ ਵਿੱਚ ਹੈ ਜੀ ਸਾਰਾ ਮਾਮਲਾ।
ਇਹ ਜੀ ਆਪਣੇ ਮੰਦਿਰ ਦੇ ਅੱਜ ਨਿਮਾਣੀ ਕਾਸਤੀ ਹੈਗੀ ਹੈ ਜੀ। ਇਹ ਮੁਸਲਮਾਨਾਂ ਨੇ ਰਾਤੀ ਕਿਸੇ ਨੇ ਬੋਰੀਆਂ ਮੀਟ ਦੀਆਂ ਭਰ ਕੇ, ਜਿਹੜੇ ਕੱਟੇ ਵੱਢੇ ਪੀਸ ਨਾੜਾਂ ਸਮੇਤ ਬੋਰੇ ਭਰ ਕੇ ਇੱਥੇ ਰੱਖ ਗਏ ਹੈ। ਬੇਅਦਬੀ ਕਰ ਗਏ। ਲੋਕਾਂ ਨੇ ਸਵੇਰੇ ਇੱਥੇ ਗੇਟ ਦੇ ਬਾਹਰੋਂ ਲੰਘਣਾ ਹੁੰਦਾ ਹੈ। ਇਹ ਜੈ ਸ਼ਕਤੀ ਮੰਦਿਰ ਜੀ, ਇਹ ਨਿਊ ਸ਼ਕਤੀ ਨਗਰ 16 ਨੰਬਰ ਗਲੀ ਤੇ ਇਹ ਬੇਅਦਬੀ ਕੀਤੀ ਗਈ ਹੈ ਜੀ। ਹਿੰਦੂਆਂ ਦਾ ਅਪਮਾਨ ਕੀਤਾ ਗਿਆ ਵੇ। ਹਾਂਜੀ, ਕੰਪਲੇਨ ਪਾਤੀ ਜੀ ਚੌਂਕੀ ਨੂੰ।
ਸਵੇਰੇ ਸਾਨੂੰ 8 ਵਜੇ ਦੇ ਕਰੀਬ ਭਾਈ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਮੰਦਿਰ ਦਾ ਗੇਟ, ਨਿਊ ਸ਼ਕਤੀ ਨਗਰ ਦੇ ਵਿੱਚ ਮੰਦਿਰ ਦਾ ਗੇਟ ਬਣਿਆ, ਉਹਦੇ ਨਾਲ ਕੋਈ ਜਿੱਦਾਂ ਮਤਲਬ ਬੱਕਰਾ ਵਗੈਰਾ ਕੱਟਿਆ ਜਾਂ ਹੋਰ ਕੋਈ ਜੀਵ ਜੰਤੂ ਕੁਛ ਕਿਸੇ ਦੀ ਵੀ ਨਾੜਾਂ ਹੋ ਸਕਦੀਆਂ, ਉਹ ਨਾੜਾਂ ਦੀ ਬੋਰੀ ਭਰ ਕੇ ਔਰ ਗੰਦ ਸਮੇਤ ਮੰਦਿਰ ਦੇ ਗੇਟ ਨਾਲ ਰੱਖੀ ਗਈ ਹੈ ਜੀ। ਉਹਦੇ ਕਰਕੇ ਹੁਣ ਆਪਾਂ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਸੀ, ਇੰਚਾਰਜ ਸਾਹਿਬ ਦੀ ਹੁਣ ਟੀਮ ਆਈ ਆ, ਮੁਲਾਜ਼ਮ ਆਏ ਆ ਜੀ, ਹੁਣ ਆ ਕੇ ਮੌਕੇ ਉੱਤੇ ਚੈੱਕ ਕਰ ਰਹੇ ਜੀ ਕੈਮਰੇ ਵਗੈਰਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਜਿਹੜੇ ਬੰਦੇ ਨੇ ਰੱਖੀ ਆ ਜੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਜਿਹੜਾ ਕੋਈ ਸ਼ਰਾਰਤ ਕਰਦਾ ਆ। ਅਸੀਂ ਤਾਂ ਇਹੀ ਮੰਗ ਰੱਖਦੇ ਹਾਂ ਜੀ।
ਮਾਮਲਾ ਜੀ ਇੱਥੇ ਜੈ ਸ਼ਕਤੀ ਨਗਰ, ਸੌਰੀ, ਜੈ ਸ਼ਕਤੀ ਮੰਦਿਰ ਹੈਗਾ ਜੀ ਨਿਊ ਸ਼ਕਤੀ ਨਗਰ ਦੇ ਵਿੱਚ 16 ਨੰਬਰ ਗਲੀ ਦੇ ਵਿੱਚ, ਉਹਦੇ ਬਾਹਰ ਕੋਈ ਜਿੱਦਾਂ ਕਿਸੇ ਜਾਨਵਰ ਦੇ ਵੇਸਟੇਜ ਵਗੈਰਾ ਹੈਗੀ ਸੀ ਜੀ ਮਿਲੀ, ਉਹਦੀ ਕੰਪਲੇਂਟ ਹੋਈ ਸੀ, ਉਹ ਵੈਰੀਫਾਈ ਕਰਨ ਵਾਸਤੇ ਆਏ ਸੀਗੇ ਜੀ। ਹਾਂ, ਫਿਲਹਾਲ ਤਾਂ ਉਹ ਕੁਝ ਨੇੜੇ ਦਿਖਾਈ ਨਹੀਂ ਦੇ ਰਿਹਾ ਕੁਛ। ਹੋ ਸਕਦਾ ਜੀ ਕੋਈ ਜਿੱਦਾਂ ਵੇਸਟੇਜ ਵਗੈਰਾ ਜਿਹੜੀ ਇਕੱਠੇ ਕਰਦੇ ਆ, ਕੱਲ੍ਹ ਇੱਕ ਤਿਉਹਾਰ ਲੰਘ ਕੇ ਗਿਆ ਅਤੇ ਹੋ ਸਕਦਾ ਕਿਸੇ ਵੇਸਟੇਜ ਵਾਲੇ ਕਿਸੇ ਟੈਂਪੂ ਵਗੈਰਾ ਵਿੱਚੋਂ ਨਾ ਕੁਛ ਇਸ ਟਾਈਪ ਦੇ ਲਿਫਾਫੇ ਡਿੱਗ ਪਏ ਹੋਣ ਅਤੇ ਉਹ ਤਾਂ ਕਰਕੇ ਜੀ ਉਹ ਸਾਰਾ CCTV footage ਵਗੈਰਾ ਉਹ ਦੇਖ ਰਹੇ ਆ। ਹਾਲੇ ਫਿਲਹਾਲ ਤਾਂ ਕਹਿਣਾ ਕੁਛ ਵਾਜਬ ਨਹੀਂ ਹੈ, ਕਿਉਂਕਿ ਸਾਰੀ ਫੁਟੇਜ ਵਗੈਰਾ ਏਰੀਏ ਦੀ ਚੈੱਕ ਕਰ ਰਹੇ ਹਾਂ ਜੀ। ਜੋ ਕੁਛ ਇੱਦਾਂ ਦੇ ਕੁਛ ਸਾਹਮਣੇ ਆਉਂਦਾ ਆ ਤਾਂ ਬਿਲਕੁਲ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਮਾਨਯੋਗ ਅਫਸਰਾਂ ਦੀ ਨੌਲੇਜ ਵਿੱਚ ਹੈ ਜੀ ਸਾਰਾ ਮਾਮਲਾ।